ਉਹ ਬੇਕੁਸ਼ੀ ਨਹੀਂ ਹੋਈ ਬਟਰੱਕ ਚਲਾਉਂਦੇ ਸੀ ਤੇ ਟਰੱਕ ਚਲਾਉਦੇ ਤਾਂ ਉਧਰੋਂ ਛੋਟੀ ਕਾਰ ਦੇ ਵਿੱਚ ਉਹ ਆਦਮੀ ਹੋਰ ਸੀ ਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਇੱਕ ਦੂਜੇ ਨਾਲ ਥੋੜਾ ਬਤਨ ਟਕਰਾਅ ਹੋਇਆ ਤੇ ਟਕਰਾਅ ਹੋ ਗੇ ਤਾਂ ਉਹ ਉਹ ਕਹਿੰਦਾ ਰੁਕ ਜਾ ਉਹ ਕਹਿੰਦਾ ਤੂੰ ਵੀ ਰੁਕ ਜਾ ਉਹ ਵੀ ਰੁਕ ਗਿਆ ਉਹ ਵੀ ਰੁਕ ਗਿਆ ਉਹ ਉਧਰ ਨੂੰ ਉਹਦੇ ਵੱਲ ਨੂੰ ਗਿਆ ਤੇ ਉਹ ਵੀ ਛੋਟੀ ਗੱਡੀ ਉਹਨੂੰ ਗੱਲ ਕੱਢਦੇ ਅ ਉਹ ਜਿਹਨੇ ਇਹਨ ਦੇਖੀ ਗਾਨੇ ਟਾਰਡ ਕੇ ਪਿੱਛੇ ਉਹਨੂੰ ਉਸੇ ਵੇਲੇ ਬਰਾਸਟ ਮਾਰਿਆ ਇਹ ਪਿੱਛੇ ਫੇ ਧੂੜੀ ਦੀ ਗੋਲੀਆਂ ਵਧੀਆਂ ਬੈਕ ਸਾਈਡ ਤੇ ਆਠ ਗੋਲ ਆਠ ਗੋਲ ਠੀਕ ਹੈ ਨਾ ਸਤਨਾਮ ਸਿੰਘ ਜੀ ਇਹ ਮੁੰਡਾ ਕਿਆ ਲੱਗਦਾ ਜੀ ਤੁਹਾਡਾ ਪਾ ਮੇਰਾ ਭਾਨਿਆ ਕਿਆ ਨਾਮ ਹੈ ਜੀ ਇਹਨਾਂ ਦਾ ਗੁਰਪ੍ਰੀਤ ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਅਤੋਵਾਲ ਠੀਕ ਹੈ ਉਮਰ ਕਿੰਨੀ ਸੀਗੀ ਜੀ 32 ਸਾਲ ਦੇ ਹੋਊਗਾ ਠੀਕ ਹੈ ਜੀ ਇਹ ਕਿਹੜੀ ਜਗ੍ਹਾ ਕੇ ਹੋਏ ਸੀਗੇ ਕੱਲ ਹੋ ਰਿਹਾ ਅਮਰੀਕਾ ਹਾਂ ਅਮਰੀਕਾ ਕੀ ਗੱਲਬਾਤ ਹੋਈ ਉੱਥੇ ਸਟਾਫ ਨਾਲ ਰੁਕਲਵਾਤਾ ਤੇ ਕੁਝ ਨਹੀਂ ਹੋਇਆ ਟਰੱਕ ਚਲਾਉਂਦੇ ਸੀ ਤੇ ਟਰੱਕ ਚ ਚਲਾਉਂਦੇ ਤਾਂ ਉਧਰੋਂ ਛੋਟੀ ਕਾਰ ਦੇ ਵਿੱਚ ਉਹ ਇੱਕ ਆਦਮੀ ਹੋਰ ਸੀ ਤੇ ਉਹਦੇ ਨਾਲ ਸ਼ੀਸ਼ਾ ਡਾਊਨ ਕਰਕੇ ਇੱਕ ਦੂਜੇ ਨਾਲ ਥੋੜਾ ਬਤ ਤਕਰਾਰ ਹੋਇਆ ਤੇ ਤਕਰਾਰ ਹੋ ਗਏ ਤਾਂ ਉਹ ਕੋਕੋ ਕਹਿੰਦਾ ਰੁਕ ਜਾ ਉਹ ਕਹਿੰਦਾ ਤੂੰ ਵੀ ਰੁਕ ਜਾ ਉਹ ਵੀ ਰੁਕ ਗਿਆ ਉਹ ਵੀ ਰੁਕ ਗਿਆ ਉਹ ਉਧਰ ਨੂੰ ਉਹਦੇ ਵੱਲ ਨੂੰ ਗਿਆ ਤੇ ਉਹਦੀ ਛੋਟੀ ਗੱਡੀ ਹੁਣ ਗਨ ਕੱਢ ਲਈ ਉਹ ਜਿਹਦੇ ਇਹਨ ਦੇਖੀ ਗਾਨੇ ਡਾੜ ਪਿਆ ਪਿੱਛੇ ਨੂੰ ਉਹ ਉਸੇ ਵੇਲੇ ਬਰਸਟ ਮਾਰਿਆ ਤੇ ਪਿੱਛੇ ਫੇ ਢੂਹੀ ਚ ਗੋਲੀਆਂ ਵਜੀਆਂ ਬੈਕ ਸਾਈਡ ਤੇ 8 8 ਗੋਲ 8 ਗੋਲੀਆਂ ਠੀਕ ਹੈ ਤੇ ਮੌਕੇ ਤੇ ਮੌਕੇ ਤੇ ਡੈਥ ਹੋ ਗਈ ਪਿਛਲੇ ਕਿੰਨੇ ਸਾਲ ਸਮੇਂ ਤੋਂ ਗਏ ਹੋ ਸੀ ਭਾਜੀ ਹੁਣ ਇਹਦਾ 12 ਸਾਲ ਤੋਂ ਇਹ ਵਿਆਹ ਹੋਇਆ ਸੀ ਕਿ ਕੋਈ ਕੋਰੇ ਸੀ। ਘਰ ਦੇ ਘਰ ਦੇ ਵਿੱਚ ਕੌਣ ਕੌਣਾ ਜੀ? ਇਹ ਇਹਨਾਂ ਦੀ ਮਾਤਾ ਆ ਬਸ। ਸਿਰਫ ਇੱਕੋ। ਸਿਰਫ ਮਾਤਾ ਹੀ ਆ। ਕੁਝ ਤੁਸੀਂ ਦੱਸੋ। ਹਾਂ। ਘਰ ਦੇ ਵਿੱਚ ਕੌਣ ਕੌਣਾ ਜੀ? ਮਾਤਾ ਆ ਬਸ ਇਹਨਾਂ ਦੀ। ਤੇ ਫਾਦਰ ਸਾਹਿਬ ਐਨ ਨਹੀਂ। ਫਾਦਰ ਡੈਥ ਹੋ ਗਏ ਲੋ। ਠੀਕ ਆ ਜੀ। ਇਹ ਹੋਰ ਵੀ ਭੈਣ ਭਰਾ ਨੇ ਇਹ। ਇੱਕ ਭਰਾ ਇਹਨਾਂ ਦਾ ਉਹ ਇਕੱਠੇ ਉੱਥੇ ਰਹਿੰਦੇ ਆ। ਚ 24 ਅਮਰੀਕਾ ਚ ਜੀ। ਹਾਂ। ਇੱਕ ਤੇ ਤੇ ਕੁਝ ਲੱਗਿਆ ਪਤਾ ਕੀ ਪੁਲਿਸ ਨੇ ਜਿੰਨੇ ਗੋਲੀਆਂ ਚਲਾਈਆਂ ਉਹਨਾਂ ਨੂੰ ਫੜ ਲਿਆ ਜਾਂ ਨਹੀਂ ਅਜੇ ਤੱਕ? ਹਾਲ ਤੱਕ ਕੋਈ ਉਹਦੀ ਨਹੀਂ ਪਤਾ ਲੱਗਾ ਇਹਨਾਂ ਨੂੰ ਫੜਿਆ ਨਹੀਂ ਹੁੰਦੇ। ਆਪਣੀ ਆਇਆ ਹੋ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਫੇ ਉਹਨੂੰ ਫੜ ਕੇ ਸਜ਼ਾ ਸਾਹਬ ਤੋਂ ਸਾਖ ਦਿੱਤੀ ਜਾਵੇ ਤੇ ਉਹਨੂੰ ਉਹਨੀ ਸਜ਼ਾ ਜਿੰਨੀ ਉਹਨੂੰ ਮਿਲੀ ਉਹਨੂੰ ਮਿਲੇ ਬਰਾਬਰ ਸਜ਼ਾ ਹੋਣੀ ਚਾਹੀਦੀ ਹੈ ਤੇ ਉੱਤ ਦੇ ਬੋਡੀ ਇੱਥੇ ਕਿੱਦਾਂ ਤਰੀਕ ਮੰਗ ਕਰਦੇ ਹੋ ਕਿ ਆਵੇ ਇੱਥੇ ਅੱਜ ਬੋਡੀ ਆ ਜਵੇ ਤਾਂ ਫੇ ਠੀਕ ਹੈ ਸਾਨੂੰ ਅਸੀਂ ਵੀ ਮੂੰਹ ਦੇਖ ਲਵਾਂਗੇ ਆਸੀਂ ਚਾਹੁੰਦੇ ਆ ਕਿ ਇੱਥੇ ਆ ਜੇ ਕੋਈ ਸਾਡਾ ਬੱਚਾ ਇੱਥੇ ਮੋੜੀ ਆਜੇ ਹਾਂ ਕੀ ਨਾਮ ਹੈ ਤੁਹਾਡਾ ਮਰਨਾ ਚਾਰਨ ਸਿੰਘ ਆ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਪਤੋਵਾਲ ਦੇ ਇਹ ਚਾਰਨ ਸਿੰਘ ਜੀ ਕਿ ਪਿੰਡ ਦੇ ਨੌਜਵਾਨ ਦੇ ਨਾਲ ਬਹੁਤ ਮਤਭਾਗੀ ਘਟਨਾ ਵਾਪਰੀ ਜੇ ਅਮਰੀਕਾ ਦੇ ਵਿੱਚ ਕੀ ਗੱਲ ਚੱਲਦੀ ਹੈ ਅਸੀਂ ਇਹ ਚਾਹੁੰਨਾ ਵੀ ਸਾਡਾ ਬੱਚਾ ਇੱਥੋਂ ਜੋ ਵੀ ਪੰਜਾਬ ਤੋਂ ਜਾਂਦੇ ਆ ਬੱਚੇ ਆਪਣੇ ਕਮਾਈ ਵਾਸਤੇ ਜਾਂਦੇ ਆ ਸਾਧਣ ਵਾਸਤੇ ਜਾਂਦੇ ਆ ਵੀ ਕਮਾਵਾਂਗੇ ਘਰ ਦੇ ਵਿੱਚ ਸਭ ਕੁਝ ਦੇਵਾਂਗੇ ਬਣਾਵਾਂਗੇ ਪਰ ਸਾਡੇ ਬੱਚੇ ਗਏ ਨੂੰ 12 ਸਾਲ ਹੋ ਗਏ ਸੀ ਜਿਹਦੇ ਵਿੱਚ ਉਹ ਸਿਰਫ 1.5 ਸਾਲ ਹੋ ਗਿਆ ਸੀ 1.5 ਮਹੀਨਾ ਰਹਿ ਕੇ ਗਿਆ ਸਿਰਫ ਹੁਣ ਉਹਦਾ ਸਾਦੀ ਦਾ ਵੀ ਬਣਾਉਣ ਦਾ ਇੰਤਜ਼ਾਮ ਹੋ ਰਿਹਾ ਸੀ 20 ਤਰੀਕ ਤੱਕ ਜਿਹੜੀ ਮੋਹਰੇ ਆ ਰਹੀ ਆ ਤੇ ਇਹ ਰੱਬ ਦਾ ਭਾਣਾ ਹੋਇਆ ਸਾਡਾ ਬੱਚਾ ਬਹੁਤ ਅੱਛਾ ਸਗਾ ਬਹੁਤ ਭਲਾ ਮਾਨ ਸਗਾ 32 ਸਾਲ ਦੀ ਸਾਦੀ ਆ ਜੀ ਇਹਦੀ ਉਮਰ ਸੀਗੀ ਉਹਦੇ ਭਰਾ ਵਿਆਹ ਹੋਇਆ ਹੈ ਜਿਹੜੇ 1.5 ਸਾਲ ਹੋਇਆ ਉਮੀ ਲੜਕੀ ਇੱਥੇ ਰਹਿੰਦੀ ਆ ਉਹਦਾ ਕਾਗਜ਼ ਪੱਤਰ ਬਣਨਾ ਸੀ ਤੇ ਉਹਨੇ ਵੀ ਬਾਹਰ ਜਾਣਾ ਸੀ ਪਰ ਰੱਬ ਨੇ ਭਾਣਾ ਇਦਾਂ ਦਾ ਬੱਤ ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਸੋਗ ਪੈ ਗਿਆ ਸਾਰੇ ਜੋਦੇ ਦੋਸਤ ਮਿੱਤਰ ਰੋਂਦੇ ਆ ਪਰਿਵਾਰ ਸਾਰਾ ਰੋਂਦਾ ਸਭ ਅਸੀਂ ਵੀ ਰੋਣੇ ਆ ਸਾਨੂੰ ਸਾਰੇ ਇਹਨਾਂ ਦੀ ਮੰਗਣੀ ਹੋਈ ਸੀ ਜੀ ਹਾਂ ਜੀ ਮੰਗਣੀ ਹੋਈ ਸੀ ਜੀ 2 ਮਹੀਨੇ ਵਿਆਹ ਰੱਖਿਆ ਸੀ ਹਾਂ ਅਗਲੇ ਮਹੀਨੇ ਅੰਬਰਸਾਰ ਤੋਂ ਇਹ ਰਿਸ਼ਤਾ ਹੋਇਆ ਸੀ ਗੁੱਡੀ ਬਾਹਰ ਹੈ ਕੈਨੇਡਾ ਦੇ ਵਿੱਚ ਤੇ ਅਪਾਚਰ ਸਿੰਘ ਜੀ ਕਿੱਦਾਂ ਦੇਖਦੇ ਹੋ ਹੁਸ਼ਿਆਰਪੁਰ ਦੇ ਨੌਜਵਾਨਾਂ ਨਾਲ ਮੁੰਡਿਆਂ ਨਾਲ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ ਘਟਾਵਾਂ ਹੋ ਰਹੀਆਂ ਇਸ ਤਰ੍ਹਾਂ ਦੀਆਂ ਜੀ ਇਸ ਤੋਂ ਪਹਿਲਾਂ ਹੈ ਬਹੁਤ ਵੱਡੀ ਮਾੜੀ ਗੱਲ ਹੈ ਜੀ ਅਮਰੀਕਾ ਵਾਲਿਆਂ ਨੂੰ ਸੋਚਣਾ ਚਾਹੀਦਾ ਹੈ ਵੀ ਇਹ ਜਿਹੜੀ ਘਟਾਵਾਂ ਪੰਜਾਬ ਦੇ ਬੱਚਿਆਂ ਤੇ ਹੋ ਰਹੀਆਂ ਨੌਜਵਾਨਾਂ ਤੇ ਹੋ ਰਹੀਆਂ ਇਹ ਤਾਂ ਕਮਾਈ ਕਰਨ ਵਾਸਤੇ ਜਾਂਦੇ ਆ ਪਰ ਇਹ ਘਟਾਵਾਂ ਨੂੰ ਉੱਥੇ ਦੀ ਅਮਰੀਕਾ ਦੀ ਸਰਕਾਰ ਨੂੰ ਰੋਕਣੀ ਚਾਹੀਦੀ ਹੈ ਕੋਈ ਵੀ ਉਹਨਾਂ ਤੇ ਪਾਬੰਦੀ ਕੋਈ ਵੀ ਚੀਜ਼ ਹੋਣੀ ਚਾਹੀਦੀ ਹੈ ਇਹ ਘਟਾਵਾਂ ਅੱਗੇ ਤੋਂ ਵੱਧ ਤੋਂ ਵੱਧ ਵਧਦੀਆਂ ਜਾ ਰਹੀਆਂ ਇਹ ਤੇ ਅਸੀਂ ਮੰਗ ਕਰਦੇ ਆ ਇਹ ਘਟਾਵਾਂਾਂ ਦੇ ਉੱਤੇ ਨੱਥ ਪਾਈ ਜਾਣੀ ਚਾ ਤੇ ਬੱਚੇ ਕਮਾਉਣ ਵਾਸਤੇ ਜਾਂਦੇ ਆ ਤੇ ਬੱਚਾ ਸਾਡਾ ਬਹੁਤ ਅੱਛਾ ਸੀਗਾ ਚੰਗਾ ਸੀਗਾ ਪਿੰਡ ਤੇ ਤੁਸੀਂ ਰਹਿਣ ਵਾਲੇ ਹੋ ਪਰਿਵਾਰ ਦੀ ਕਿਸ ਤਰ੍ਹਾਂ ਦੇਖਣਾ ਪਰਿਵਾਰ ਦੇ ਪਹਿਲਾਂ ਦੇਖੋ ਗਰੀਬ ਸੀਗੇ ਬਹੁਤ ਜ਼ਿਆਦਾ ਬੱਚਿਆਂ ਨੂੰ ਜ਼ਮੀਨ ਵੇਚ ਕੇ ਭੇਜਿਆ ਬਾਹਰ ਬੱਚਿਆਂ ਨੇ ਆਪ ਹੁਣ ਪੈਰ ਜੰਮੇ ਘਰਬਾਰ ਮਕਾਨ ਸੋਨਾ ਬਣਾਇਆ ਪਰ ਬੱਚੇ ਬੱਚੇ ਨੂੰ ਹੁਣ ਬਰਤਣ ਦਾ ਹੁਕਮ ਨਹੀਂ ਹੋਇਆ ਇਹ ਲੱਗਿਆ ਕਦੋਂ ਦੀ ਘਟਨਾ ਜੀ ਇਹ ਕਿੰਨੀ ਤਰੀਕ ਦੀ ਕੁਛ ਲੱਗਿਆ ਪਤਾ ਜੀ ਤੇ ਪਰ ਕਿੰਨੀ ਤਰੀ ਸੀ ਪਰਸੋਂ 24 ਹਾਂ ਇਹ ਪਰਸੋ ਘਟਾਉਣਾ ਹੈ ਸਾਨੂੰ ਕੱਲ ਪਤਾ ਲੱਗਾ ਜੀ 24 ਅਪ੍ਰੈਲ ਦੀ ਹਾਂ ਕੱਲ ਕੱਲ ਪਤਾ ਲੱਗਾ 6 ਵਜੇ 6 ਵਜੇ ਇਹਨਾਂ ਦੇ ਇੱਕ ਮਾਮਾ ਜੀ ਉੱਥੇ ਰਹਿੰਦੇ ਆ ਕੈਨੇਡਾ ਦੇ ਵਿੱਚ ਉਥੋਂ ਅਮਰੀਕਾ ਤੋਂ ਉਹਨਾਂ ਨੂੰ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਇੱਥੇ ਦੱਸਿਆ ਕੀ ਮੰਗ ਕੀ ਕਰਦੇ ਹੁਣ ਹੁਣ ਅਸੀਂ ਮੰਗ ਇਹ ਕਰਦੇ ਆ ਵੀ ਜਿਹੜਾ ਸਾਡਾ ਬੱਚਾ ਆ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਜ਼ਿਲ੍ਹਾ ਹਿਆਰਪੁਰ ਦੇ ਵਿੱਚ ਪਿੰਡ ਤੋਂ ਆਉਣੀ ਚਾਹੀਦੀ ਆ ਪੰਜਾਬ ਦੇ ਵਿੱਚ ਤੇ ਉਥੇ ਵੀ ਸਰਕਾਰ ਨੂੰ ਚਾਹੀਦਾ ਹੈ ਵੇ ਅਸੀਂ ਇਦਾਂ ਵੱਡਾ ਸਾਨੂੰ ਸਦਮਾ ਹੋ ਗਿਆ ਸਾਡਾ ਬੱਚਾ ਇੱਥੇ ਜ਼ਰੂਰ ਆਉਣਾ ਚਾਹੀਦਾ ਤੇ ਅਸੀਂ ਸਾਰੇ ਜਣੇ ਦੇਖ ਲਈਏ ਉਸ ਬੱਚੇ ਨੂੰ ਸਾਡੇ ਮਨ ਨੂੰ ਕੁਝ ਨਾ ਕੁਝ ਸ਼ਾਂਤੀ ਮਿਲ ਸਕਦੀ ਹੈ ਇਹ ਕੀ ਨਾਮ ਹੈ ਤੁਹਾਡਾ ਤੁਹਾਡਾ ਗੁਰਬਖਸ਼ ਸਿੰਘ ਲੰਬੜਦਾਰ ਪਿੰਡ ਤੋਵਾਲ ਜੀ ਲੰਬੜਦਾਰ ਤੋਂ ਕਿਹਦੇ ਵਿੱਚ ਇੱਕ ਬਹੁਤ ਇੱਕ ਘਟਨਾ ਵਾਪਰੀ ਹੈ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਨ ਪੰਜਾਬੀ ਰੂਮਸਵੰਦਾ ਦੇ ਨਾਲ ਇਸ ਤਰ੍ਹਾਂ ਦੇ ਹਾਸੇ ਵਾਪਰਦੇ ਹੋ ਬਹੁਤ ਮਾੜੀ ਘਟਨਾ ਹੋਈ ਹੈ ਜੀ ਸਾਡੇ ਪਿੰਡ ਦੇ ਬਹੁਤ ਸਾਰੇ ਗਾਲੀ ਗੱਲਿਆ ਕੱਲ ਦਾ ਸਾਡੇ ਪਿੰਡ ਚ ਕਿਸੇ ਨੇ ਵੀ ਬਹੁਤਾ ਹੱਸ ਕੇ ਨਹੀਂ ਦੇਖਿਆ ਅੱਜ ਕਿਸੇ ਦਾ ਚੁੱਲਾ ਨਹੀਂ ਬਲਿਆ ਬਹੁਤ ਮੰਦਭਾਗੀ ਘਟਨਾ ਹੈ ਅਸੀਂ ਬਸ ਇਹ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਪੰਜਾਬੀ ਭਰਾਵਾਂ ਨਾਲ ਹੋ ਰਿਹਾ ਹੈ ਇਹ ਨਹੀਂ ਹੋਣਾ ਚਾਹੀਦਾ ਅਮਰੀਕਨ ਸਰਕਾਰ ਨੂੰ ਇਹ ਤੇ ਪਾਬੰਦੀ ਲਾਉਣੀ ਚਾਹੀਦੀ ਹੈ ਸਖਤ ਕਦਮ ਚੁੱਕਣੇ ਚਾਹੀਦੇ ਆ ਜੋ ਵੀ ਆ ਇਹਨੂੰ 12 ਦਿਨ ਵੀ ਕੀਤੀ ਇਹਨੂੰ ਪੜ ਕੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਜੰਮਦਰਗਨ ਸਾਹਿਬ ਪਤਾ ਲੱਗਿਆ ਕਿ ਉਧਰ ਇਹ ਕਿਹੜੇ ਵਿਅਕਤੀ ਵੱਲੋਂ ਗੋਰਾ ਸੀਗਾ ਜਾਂ ਕਾਲਾ ਸੀਗਾ ਜੀ ਅਜੇ ਕੋਈ ਕੰਫਰਮ ਨਹੀਂ ਹੋ ਸਕਿਆ ਜੀ ਸਿਗਾ ਕੋਈ ਵਿਅਕਤੀ ਕੋ ਗੋਰਾ ਦੱਸ ਰਹੇ ਆ ਮਕਤੀ ਦੇ ਬ੍ਰਦਰ ਨਾਲ ਕੋਈ ਟਾਈਅਪ ਨਹੀਂ ਹੋਇਆ ਜਦੋਂ ਹੋਊਗਾ ਫਿਰ ਤੁਹਾਨੂੰ ਦੱਸ ਦਾਂਗੇ ਕੀ ਮੰਗ ਕਰਦੇ ਆ ਸਰਕਾਰ ਤੋਂ ਭਾਰਤ ਸਰਕਾਰ ਤੋਂ ਜਾ ਉਧਰਲੇ ਸਰਕਾਰ ਤੋਂ ਅਸੀਂ ਬਸ ਇਹੀ ਮੰਗ ਕਰਦੇ ਆ ਵੀ ਸਾਡੇ ਬੱਚੇ ਨੇ ਇਥੇ ਇੰਡੀਆ ਉਹਦੀ ਬੋਡੀ ਆ ਜਾਵੇ ਉਹਦੀ ਮੰਮੀ ਇਥੇ ਆ ਉਹਨਾਂ ਦੇ ਮਾਮਾ ਜੀ ਆ ਸਾਰੇ ਆਪਣਾ ਸਾਡੇ ਪਰਿਵਾਰ ਸਾਰੇ ਦੋਸਤ ਮਿੱਤਰ ਜਿੰਨੇ ਵੀ ਉਹਦਾ ਆਖਰੀ ਵਾਰ ਦਰਸ਼ਨ ਕਰ ਲੈਣ ਬਸ ਸਾਡੀ ਇਹ ਮੰਗ ਹੈ ਵੀ ਉਹਦੀ ਬੋਡੀ ਇੰਡੀਆ ਆਉਣੀ ਚਾਹੀਦੀ ਇਥੇ ਪੰਜਾਬ ਆਉਣੀ ਚਾਹੀਦੀ